ਗਰੀਬੀ ਦੀ ਹਿੱਕ ਪਾੜ ਕੇ ਉੱਠੇ ਸਿੰਗਰ Sabbe ਦੀ ਮਸ਼ਹੂਰ ਮਾਡਲ Pranjal Dahiya ਦੇ ਨਾਲ ਸੋਸ਼ਲ ਮੀਡੀਆ ਤੇ ਇੱਕ ਇੱਦਾਂ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸ਼ਰੇਆਮ Sabbe ਦੇ ਨਾਲ Pranjal Dahiya ਭੇਦਭਾਵ ਕਰਦੀ ਨਜ਼ਰ ਆ ਰਹੀ ਹੈ। ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ Sabbe ਦਾ ਰੰਗ ਥੋੜ੍ਹਾ ਪੱਕਾ ਹੈ, ਪਰ ਜੋ ਟੈਲੈਂਟ Sabbe ਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਆ ਹੈ, ਉਹ ਕਹਿੰਦਿਆਂ ਕਹਾਉਂਦਿਆਂ ਦੇ ਕੋਲ ਵੀ ਨਹੀਂ ਆ। ਤੇ ਅੱਜ ਦੇ ਟਾਈਮ ਰੰਗ ਰੂਪ ਨਹੀਂ ਸਗੋਂ ਟੈਲੈਂਟ ਮੈਟਰ ਕਰਦਾ, ਤੇ ਹੁਣ Sabbe ਦਾ ਆਪਣੇ ਟੈਲੈਂਟ ਦੇ ਸਦਕੇ ਇੰਡਸਟਰੀ ਦੇ ਵਿੱਚ ਵੱਡਾ ਨਾਮ ਹੈ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ Sabbe ਦੀ ਸਕਸੈਸ ਦੇ ਪਿੱਛੇ ਉਸ ਦਾ ਲੋਟ ਆਫ ਹਾਰਡ ਵਰਕ ਹੈ। ਤੇ ਹੁਣ Sabbe ਦੀ ਸਟਾਰਟਿੰਗ ਡੇਜ਼ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Sabba Pranjal Dahiya ਦੇ ਨਾਲ ਇੱਕ ਪਿਕ ਕਰਵਾਉਣ ਦੇ ਲਈ ਆਉਂਦਾ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ Sabba industry ਨੂੰ ਕਈ ਮਸ਼ਹੂਰ ਗਾਣੇ ਦੇ ਚੁੱਕਿਆ ਹੁੰਦਾ, ਪਰ Pranjal Dahiya ਦੇ ਵੱਲੋਂ ਸ਼ਰੇਆਮ Sabbe ਨੂੰ ਇਗਨੋਰ ਕਰ ਦਿੱਤਾ ਜਾਂਦਾ। ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ Sabba ਖੜ੍ਹਾ ਰਹਿੰਦਾ ਤੇ ਉਸ ਨੂੰ ਦੇਖ ਕੇ Pranjal Dahiya ਕਿਸੇ ਵੀ ਤਰ੍ਹਾਂ ਦਾ ਰਿਐਕਟ ਨਹੀਂ ਕਰਦੀ। ਤੇ ਫਿਰ ਆਪਣੇ ਹਾਰਡ ਵਰਕ ਦੇ ਸਦਕੇ Pranjal Dahiya ਨੂੰ Sabbe ਨੇ ਆਪਣੇ ਬੋਲਾਂ ਤੇ ਠੁਮਕੇ ਵੀ ਲਗਵਾਏ ਨੇ। ਤੇ ਜੇਕਰ ਤੁਸੀਂ ਵੀ Sabbe ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਬਾਕੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ।